ਹਾਂਜੀ, ਜਿਹੜਾ ਆਪਾਂ ਪਟਾਕਾ ਬਣਾਉਣ ਲੱਗੇ ਆ, ਉਹਦੇ ਲਈ ਸਮਾਨ ਦੱਸਦੇ ਆ ਤੁਹਾਨੂੰ ਕਿਹੜਾ ਕਿਹੜਾ ਚਾਹੀਦਾ ਤੇ ਕਿੰਨੇ ਪੈਸਿਆਂ ਦਾ ਆ। ਇੱਕ ਆਹ ਟੋਟਾ 1.5 ਫੁੱਟ ਦਾ 4 ਇੰਚੀ ਤੇ 1.5 ਫੁੱਟ ਆ 2 ਇੰਚੀ। ਇੱਕ ਆ ਪਿੱਛੇ ਢੱਕਣ ਆ ਇਹਦੇ ਲੱਗਣਾ 4 ਇੰਚੀ ਤੇ ਇੱਕ ਆ ਸੌਕਟ ਆ 4 ਇੰਚੀ ਤੋਂ 2 ਇੰਚੀ ਕਰਨਾ। 4 ਇੰਚੀ ਇਹਦੇ ਨਾਲ ਲਾ ਜਾਣਾ, 2 ਇੰਚੀ ਇਹਦੇ ਵਿੱਚ ਪੈ ਜਾਣਾ। ਆਹ ਹੋ ਗਿਆ। ਤੇ ਇੱਕ ਉੱਪਰ ਆ ਕਵਰ ਕਰਨ ਨੂੰ ਜਿਹੜਾ ਸੁਰਾਖ ਆਪਾਂ ਢੱਕਣਾ, ਉਹਦੇ ਖਾਤਰ ਆ ਪੀਸ 4 ਇੰਚੀ ਤੋਂ ਹੀ 3 ਜਾਂ 4 ਇੰਚ ਦਾ ਟੋਟਾ ਕੱਢ ਲਓ, ਇਧਰੋਂ ਉਹਨੂੰ ਚੀਰਾ ਦੇ ਦਿਓ, ਆਹ ਚੀਜ਼ ਇਹਦੇ ਵਿੱਚ ਪੈ ਜੂਗੀ ਇਸ ਤਰ੍ਹਾਂ। ਆ ਵਿੱਚ ਪੈ ਗਿਆ, ਆ ਲਓ ਕਵਰ ਹੋ ਗਿਆ। ਤੇ ਇੱਕ ਆਪਣਾ ਲਾਈਟਰ ਆ, ਇਹਦੇ ਵਿੱਚ ਸੁਰਾਖ ਕੱਢਣਾ ਲਾਈਟਰ ਦੇ ਪੂਰਾ ਪੂਰਾ, ਲਾਈਟਰ ਪੂਰਾ ਫਿਕਸ ਆਵੇ, ਪੂਰਾ ਆ ਗਿਆ। ਇੱਕ ਆ ਸਲੋਸ਼ਨ ਆ ਤੇ ਦੋ ਐਮ ਸੀਲਾਂ ਨੇ, ਇੱਕ ਵੱਡੀ ਆ, ਇੱਕ ਛੋਟੀ ਆ। ਤੇ ਸਾਰੇ ਟੋਟਲ ਮਿਲਾ ਕੇ ਜਿਹੜੀ ਇਹ 'ਚ ਕਾਰਬੇਟ ਪੈਣੀ ਆ, ਉਹ ਵੀ ਲਾ ਕੇ 500 ਦਾ ਸਮਾਨ ਆਇਆ। ਤੇ 500 ਚ ਕਈ ਵਾਰ ਪਟਾਕੇ ਚੱਲਣਗੇ, ਇਹ ਨਹੀਂ ਵੀ ਕਾਰਬੇਟ ਲਿਆਂਦੀ ਆ 50 ਰੁਪਏ ਦੀ, ਯਾਨੀ ਸਾਰਾ ਸਿਸਟਮ 500 ਦਾ। ਤੇ ਹੁਣ ਕੰਪਲੀਟ ਕਰਦੇ ਆ, ਪੂਰਾ ਸੈਂਪਲ ਕਰਦੇ ਆ ਇਹਨੂੰ, ਫਿਰ ਤੁਹਾਨੂੰ ਦਿਖਾਉਣੇ ਆ ਤੇ ਆਵਾਜ਼ ਚੈੱਕ ਕਰਿਓ ਇਹਦੀ। ਹੁਣ ਪਹਿਲਾਂ ਕਰੀਏ ਇਹਦੀ ਫਿਟਿੰਗ, ਫਿਰ ਤੁਹਾਨੂੰ ਦਿਖਾਉਣੇ ਆ। ਬਣੇ ਰਹੋ ਵੀਡੀਓ ਚ, ਐਂਡ ਤੱਕ ਜ਼ਰੂਰ ਦੇਖਿਓ। ਹੁਣ ਇਹ 'ਚ ਲਾਵਾਂਗੇ ਸਲੋਸ਼ਨ ਆਪਾਂ, ਸਲੋਸ਼ਨ ਲਾ ਕੇ ਵਧੀਆ ਤਰੀਕੇ ਨਾਲ। ਲਓ ਜੀ, ਹੁਣ ਇਹ 'ਚ ਬਿਠਾ ਦੇਣਾ ਆਪਾਂ ਨੇ। ਹੁਣ ਇੱਧਰ ਆਪਾਂ ਨੇ ਆਹ ਲਾਤਾ 4 ਇੰਚੀ ਤੇ ਆਹ ਹੁਣ ਪਿੱਛੇ ਢੱਕਣ ਲਾਵਾਂਗੇ। ਇਹ 'ਚ ਪਹਿਲਾਂ ਲਾਈਟਰ ਫਿਕਸ ਕਰਾਂਗੇ, ਸਲੋਸ਼ਨ ਤਾਂ ਲੱਗਣਾ ਨਹੀਂ, ਇਹ 'ਚ ਲਾਵਾਂਗੇ ਆਪਾਂ ਐਮ ਸੀਲ। ਆਹ ਦੇਖੋ, ਬਿਲਕੁਲ ਫਿਕਸ ਰੱਖਿਆ ਮੈਂ, ਬਹਿ ਗਿਆ। ਹੁਣ ਇਹਦੇ ਆਲੇ ਦੁਆਲੇ ਆਪਾਂ ਲਾ ਦੇਣੀ ਐਮ ਸੀਲ, ਆਹ ਲਾਈ ਆ ਮੈਂ, ਐਮ ਸੀਲ ਲਾ ਦੇਣੀ ਆ ਦੋਨਾਂ ਪਾਸੇ, ਵਧੀਆ ਤਰੀਕੇ ਨਾਲ ਭਰ ਦੇਣੀ ਆ ਐਮ ਸੀਲ ਇਸ ਤਰ੍ਹਾਂ ਕਰਕੇ, ਅੰਦਰ 'ਚ ਵੀ ਬਾਹਰ ਤੇ ਵੀ, ਜਿਹੜੀ ਇਹਦੀ ਏਅਰ ਆ, ਗੈਸ, ਉਹ ਲੀਕ ਨਾ ਹੋਵੇ। ਇਹਨੂੰ ਆਪਾਂ ਨੇ ਐਮ ਸੀਲ ਲਾਤੀ ਅੰਦਰੋਂ ਵੀ ਬਾਹਰੋਂ ਵੀ ਦੋਨਾਂ ਸਾਈਡ ਤੋਂ ਵਧੀਆ ਤਰੀਕੇ ਨਾਲ। ਹੁਣ ਆਹ 2 ਇੰਚੀ ਵਾਲਾ ਆਹ ਲਾਵਾਂਗੇ ਇਹਨੂੰ ਸਲੋਸ਼ਨ ਲਾ ਕੇ ਵਧੀਆ ਤਰੀਕੇ ਨਾਲ ਤੇ ਇਹਨੂੰ ਜੋੜ ਦੇਣਾ ਆਪਾਂ ਨੇ। ਆਹ ਟਫਨ ਟੇਪ ਥੋੜ੍ਹੀ ਲਾਈ ਆ, ਥੋੜ੍ਹਾ ਲੂਜ਼ ਸੀਗਾ ਵਿੱਚ ਆਹ, ਇਸ ਕਰਕੇ ਆਪਾਂ ਹਲਕੀ ਟਫਨ ਟੇਪ ਲਪੇਟਤੀ ਤੇ ਇਹ 'ਚ ਫਿਕਸ ਹੋ ਜੂਗੇ ਜਮਾ। ਆਹ ਲਓ, ਆਹ ਹੋ ਗਿਆ ਕੰਪਲੀਟ। ਹੁਣ ਇਹਨੂੰ ਵੀ ਐਮ ਸੀਲ ਲਾਉਣੀ ਆ ਆਪਾਂ ਨੇ, ਇਹਨੂੰ ਵੀ, ਤੇ ਆਹ ਢੱਕਣ ਇੱਧਰ ਲਾ ਕੇ ਇੱਧਰ ਵੀ ਐਮ ਸੀਲ ਲਾ ਦੇਣੀ ਆ, ਦੋਨਾਂ ਪਾਸੇ ਐਮ ਸੀਲ ਭਰ ਦੇਣੀ ਆ ਆਪਾਂ ਨੇ। ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਫਾਈਨਲ ਲੁੱਕ ਜੋ ਤਿਆਰ ਹੋ ਗਿਆ। ਇੰਨੀ ਕੁ ਡਲੀ ਆਪਾਂ ਨੇ ਵਿੱਚ ਸਿੱਟਣੀ ਆ ਇਹਦੇ ਤੇ ਪਾਉਣਾ ਪਾਣੀ।
2 ਮਿੰਟ ਬੰਦ ਰਹਿਣ ਦੇ ਗੈਸ ਇੰਨੀ।
ਬਾਹਲੀ ਹੋ ਜਾਣੀ।
ਨਹੀਂ, ਨਹੀਂ, ਫੇਰ ਹੀ ਹੋਊ ਪਟਾਕਾ।
ਲੈ।
ਚੱਲ ਗਿਆ ਬਾਈ।
ਉਹ ਜਾਂਦਾ ਉਹ ਲੈ ਟਰਾਲੀ ਦਾ ਲਵਾ ਜਾ ਬਾਈ, ਉਹਨੂੰ ਬਾਜ ਮਾਰੀ ਤੋਂ ਟਰਾਲੀ ਲਵਾ ਕੇ ਜਾ। ਦੂਜੀਆਂ ਗੱਲਾਂ ਕਰ ਦਿੰਦੇ ਆ। ਜਾ ਬਈ ਹੁਣ।